ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਆ ਰਹੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੁਰੱਖਿਆ ਵਾਸਤੇ ਪੁਲਿਸ ਵੱਲੋਂ ਰਿਹਰਸਲ ਕੀਤੀ ਗਈ, ਜਿਸ ਦੇ ਕਾਰਨ ਜੀਟੀ ਰੋਡ ਤੇ traffic jam ਕੀਤਾ ਗਿਆ।
ਦਾ ਰੂਪ ਹੈ। ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਪ੍ਰਧਾਨ ਮੰਤਰੀ ਦੇ ਮੂੰਹ ਤੇ ਚਪੇੜ ਮਾਰੀ ਹੈ ਲੋਕਾਂ ਨੇ ਵੀ ਤੇਰਾ ਕੋਈ ਤੌਰ ਤਰੀਕਾ ਨਹੀਂ ਆ। ਹੁਣ ਰਸਤਾ ਹੁਣ ਵੀ ਨੇ ਖੋਲਿਆ ਨਾ, ਲੋਕਾਂ ਦੇ ਏਕੇ ਤੋਂ, ਲੋਕਾਂ ਦੀ ਜੁੱਤੀ ਤੋਂ ਦੇਖ ਕੇ ਖੋਲਿਆ। ਤੇ ਜੇ ਲੋਕ ਚੁੱਪ ਕਰਦੇ ਨੇ ਤੇ ਇੱਥੋਂ ਦੀ ਜਿਹੜੀ ਇੱਥੋਂ ਦੀ ਰਾਜਨੀਤੀ ਹੈ, ਉਹ ਲੋਕਾਂ ਨੂੰ ਲਤਾੜਦੀ ਹੈ। ਅੱਜ ਪ੍ਰਧਾਨ ਮੰਤਰੀ ਨੂੰ ਸਬਕ ਸਿੱਖ ਲੈਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਤੇਰੀ ਗੁੰਡਾਗਰਦੀ ਨਹੀਂ ਚਲੇਗੀ ਤੇ ਨਾ ਤੈਨੂੰ ਕੋਈ ਚੰਗਾ ਆਖੇਗਾ।
ਰੇਸ਼ਮ ਸਿੰਘ ਜੀ। ਇਸ ਵੇਲੇ ਬੋਲ ਮਿਲ ਜਿਹੜੀ ਉਹਦੇ ਕੋਲ ਹੈ ਜੀ, ਜਲੰਧਰ ਜਾਣਾ ਹੈਗਾ ਤੇ ਤਕਰੀਬਨ ਸਾਨੂੰ ਪੌਣਾ ਘੰਟਾ ਖੜ੍ਹਿਆਂ ਨੂੰ ਹੋ ਗਿਆ। ਹਜੇ ਵੀ ਦੱਸਦੇ ਨੇ ਕਿ 1.5 1.75 ਘੰਟੇ ਲੱਗਣਗੇ। ਪਰ ਮੈਂ ਇਸ ਗੱਲ ਤੋਂ ਨਾਰਾਜ਼ ਹਾਂ ਜੀ। ਦੇਖੋ, ਕੋਈ ਵੀ ਵੱਡਾ ਲੀਡਰ ਜਾਂ ਕੋਈ ਵੀ ਅਫਸਰ ਹੈ, ਜੇ ਕਿਤੇ ਵੀ ਉਹਨੇ ਆਉਣਾ ਹੁੰਦਾ ਤੇ ਇਹ ਰੋਡ ਤੇ ਜਾਮ ਨਹੀਂ ਹੋਣੇ ਚਾਹੀਦੇ, ਕਿਉਂਕਿ ਹੈਲੀਕਾਪਟਰ ਉੱਪਰ ਉੱਪਰ ਆਉਂਦੇ ਤੇ ਉੱਪਰ ਉੱਪਰ ਚਲੇ ਜਾਂਦੇ ਨੇ। ਥੱਲੇ ਜਨਤਾ ਦੇਖੋ, ਲੱਖਾਂ ਲੋਕੀ ਪਰੇਸ਼ਾਨ ਹੈ। ਕੋਈ ਬਰਾਤ ਲੈ ਕੇ ਜਾ ਰਿਹਾ, ਕੋਈ ਮਰੀਜ਼ ਨੂੰ ਲੈ ਕੇ ਜਾ ਰਿਹਾ, ਕੋਈ ਕਿਸੇ ਤਰ੍ਹਾਂ, ਸਭ ਬੰਦੇ ਲੇਟ ਹੋ ਰਹੇ ਨੇ। ਇਹ ਮੈਨੂੰ ਤੇ ਇਸ ਚੀਜ਼ ਦਾ ਵੀ ਚੰਗਾ ਨਹੀਂ ਲੱਗਾ ਤੇ ਆਪਣੇ ਦੇਸ਼ ਦਾ ਜਿਹੜਾ ਇਹ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਜਿਹੜਾ ਕੁਛ ਇਹਨਾਂ ਨੂੰ ਆਪਣੇ ਆਪ ਹੀ ਸਮਝ ਹੋਣੀ ਚਾਹੀਦੀ ਹੈ ਵੀ ਅਸੀਂ ਜਨਤਾ ਬਾਰੇ ਵੀ ਸੋਚੀਏ ਤੇ ਕੋਈ ਠੀਕ ਨਹੀਂ। ਦੇਖੋ ਤੁਸੀਂ, ਕਿੰਨੀ ਦੁਨੀਆ ਪਿੱਛੇ ਖੜੀ ਆ, ਕੋਈ ਬੱਚਿਆਂ ਵਾਲੇ, ਕੋਈ ਕਿੱਦਾਂ, ਸਭ ਪਰੇਸ਼ਾਨ।